ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਬਾਲਾ ਜੀ ਕਹਿੰਦੇ ਹਨ ਕਿ ਭਾਈ ਮਰਦਾਨਾ ਜੀ ਨੇ ਵੀ ਧੰਨ ਗੁਰੂ ਨਾਨਕ ਦੇਵ ਜੀ ਤੋਂ ਇਹੀ ਸਵਾਲ ਪੁੱਛਿਆ ਸੀ ਤੇ ਇਹੀ ਸੇਮ ਸਵਾਲ ਮੈਂ ਵੀ ਧੰਨ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ ਸੀ ਕਿ ਕਿਸੇ ਤੇ ਆਏ ਰਾਹ ਜਾਂਦਿਆਂ ਕਿਰਪਾ ਹੋ ਸਕਦੀ ਹੈ? ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਮੁੱਖੋਂ ਵਚਨ ਫਰਮਾਏ ਸਨ, ਉਹ ਬਹੁਤ ਸੋਹਣੇ ਸਨ। ਦੇਖੋ ਹੁਣ ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਸਵਾਲ ਦਾ ਜਵਾਬ ਕੀ ਦਿੱਤਾ। ਭਾਈ ਬਾਲਾ ਤੇ ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਬਾਬਾ ਜੀ, ਇਹ ਦੱਸੋ ਤੁਸੀਂ ਇਸ ਵਪਾਰੀ ਵਿੱਚ ਅਜਿਹੀ ਕੀ ਖੂਬੀ ਦੇਖੀ ਆ ਜੋ ਇਹਨਾਂ ਉੱਤੇ ਤੁਸੀਂ ਐਨੀ ਰਹਿਮਤ ਕਰ ਦਿੱਤੀ ਹੈ, ਇਸ ਦਾ ਉਧਾਰ ਕਰ ਦਿੱਤਾ ਗਾ। ਹੁਣ ਕਈ ਸੇਵਾਦਾਰ ਤਾਂ ਅਜਿਹੇ ਵੀ ਹਨ ਜੋ ਗੁਰੂ ਘਰੇ ਆਉਂਦੇ ਨੇ, ਦਰਬਾਰ ਵਿੱਚ ਆਉਂਦੇ ਨੇ ਤੇ ਉੱਥੇ ਜਾ ਕੇ ਸੇਵਾ ਵੀ ਕਰਦੇ ਹਨ, ਫੇਰ ਕਿਤੇ ਜਾ ਕੇ ਉਹਨਾਂ ਉੱਪਰ ਕਿਰਪਾ ਹੁੰਦੀ ਹੈ। ਫਿਰ ਮਹਾਰਾਜ ਕਹਿੰਦੇ ਹਨ ਕਿ ਸੁਣੋ ਭਾਈ, ਕਿਉਂ ਇਸ ਵਪਾਰੀ ਤੇ ਕਿਰਪਾ ਹੋਈ ਆ। ਦੇਖੋ ਮਹਾਰਾਜ ਇਸ ਦਾ ਕੀ ਉੱਤਰ ਦਿੰਦੇ ਹਨ। ਮਹਾਰਾਜ ਕਹਿੰਦੇ ਹਨ ਕਿ ਪਿਛਲੇ ਜਨਮਾਂ ਦਾ ਕੋਈ ਲੇਖਾ ਜੋਖਾ ਹੁੰਦਾ ਹੈ। ਹੁਣ ਪਿਛਲੇ ਜਨਮ ਕੀ ਹੁੰਦੇ ਹਨ? ਕੋਈ ਤਾਂ ਅਜਿਹੇ ਕਰਮ ਹੁੰਦੇ ਹਨ, ਜਦੋਂ ਆਦਮੀ ਜਨਮ ਲੈਂਦਾ ਹੈ, ਉਹ ਆਪਣੇ ਪਿਛਲੇ ਛੇ ਮਹੀਨਿਆਂ ਦੇ ਕਰਮ, ਦੋ ਸਾਲਾਂ ਦੇ ਕਰਮ ਜਾਂ ਕਹਿ ਦਈਏ ਪਿੱਛੇ ਦੇ ਕਈ ਸਾਲਾਂ ਦੇ ਕਰਮ ਹੁੰਦੇ ਹਨ। ਇੱਕ ਤਾਂ ਪਿਛਲੇ ਇਹ ਕਰਮ ਹੋ ਜਾਂਦੇ ਹਨ, ਉਹ ਮਨੁੱਖ, ਉਹ ਵਿਅਕਤੀ ਜਿਸ ਨੇ ਜਨਮ ਲੈਤਾ ਹੈ, ਉਹ ਕੀ ਕਰ ਰਿਹਾ ਹੈਗਾ। ਇੱਕ ਹੋ ਜਾਂਦੇ ਹਨ ਆਪਣੇ ਪਿਛਲੇ ਜਨਮ ਦੇ ਕਰਮ। ਮਹਾਰਾਜ ਕਹਿੰਦੇ ਆ ਕਿ ਹੁਣ ਸੁਣੋ, ਇਸ ਨੇ ਪਿਛਲੇ ਜਨਮ ਵਿੱਚ ਕੀ ਕੰਮ ਕੀਤੇ ਆ। ਇਸ ਨੇ ਪਿਛਲੇ ਜਨਮ ਵਿੱਚ ਬਹੁਤ ਸਾਰੇ ਪੁੰਨ ਕੀਤੇ ਆ। ਉਹਨਾਂ ਵਿੱਚੋਂ ਇੱਕ ਅਜਿਹਾ ਅਣਮੁੱਲਾ ਪੁੰਨ ਹੈ ਜੋ ਇਸ ਨੇ ਕੀਤਾ ਸੀ। ਉਹ ਪੁੰਨ ਸੀ ਸਾਧ ਸੰਗਤ ਕਰਨਾ। ਇਹ ਸਾਧ ਸੰਗ ਕਰਿਆ ਕਰਦਾ ਸੀ, ਸਤ ਸੰਗਤ ਵਿੱਚ ਜਾਇਆ ਕਰਦਾ ਸੀ, ਇਹ ਸਿਮਰਨ ਬਹੁਤ ਕਰਿਆ ਕਰਦਾ ਸੀ। ਸਾਰੇ ਕਾਰਜ ਇਹਦੇ ਬੜੇ ਠੀਕ ਸੀਗੇ, ਬਸ ਇਸ ਨੂੰ ਗਿਆਨ ਮਿਲਣ ਦੀ ਲੋੜ ਸੀ। ਮਹਾਰਾਜ ਕਹਿੰਦੇ ਹਨ ਕਿ ਇਹ ਐਵੇਂ ਸੀ ਕਿ ਜਿਵੇਂ ਇੱਕ ਦੀਵਾ ਹੋਵੇ, ਉਸ ਵਿੱਚ ਤੇਲ ਹੋਵੇ ਤੇ ਉਸ ਵਿੱਚ ਬੱਤੀ ਹੋਵੇ, ਉਸ ਨੂੰ ਸਿਰਫ ਇੱਕ ਚੰਗਿਆਰੀ ਦੀ ਲੋੜ ਹੁੰਦੀ ਹੈ, ਅੱਗ ਦੀ ਲੋੜ ਹੁੰਦੀ ਹੈ, ਤੇ ਜਦੋਂ ਉਹ ਜਗ ਪੈਂਦਾ ਹੈ ਫਿਰ ਚਾਰੇ ਪਾਸੇ ਰੌਸ਼ਨੀ ਕਰ ਦਿੰਦਾ ਹੈ। ਐਵੇਂ ਹੀ ਇਸ ਵਪਾਰੀ ਨੂੰ ਲੋੜ ਸੀ ਗਿਆਨ ਦੀ, ਐਵੇਂ ਇਸ ਵਪਾਰੀ ਨਾਲ ਹੋਇਆ। ਤੇ ਇਸ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਇਸੇ ਕਰਕੇ ਹੀ ਇਸ ਵਪਾਰੀ ਨਾਲ ਇਹ ਘਟਨਾ ਹੋਈ ਆ। ਫਿਰ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਬੜੇ ਹੀ ਖੁਸ਼ ਹੁੰਦੇ ਹਨ ਤੇ ਫਿਰ ਅੱਗੇ ਜੋ ਉਹ ਕਥਾ ਉਚਾਰਦੇ ਹਨ ਉਹ ਸੁਣਨੀ ਜ਼ਰੂਰੀ ਹੈ। ਹੁਣ ਅੱਗੇ ਮਹਾਰਾਜ ਇਸ ਵਪਾਰੀ ਦਾ ਉਧਾਰ ਕਰਨ ਤੋਂ ਬਾਅਦ ਹੁਣ ਅੱਗੇ ਚੱਲ ਪਏ ਹਨ ਤੇ ਜਦੋਂ ਅੱਗੇ ਜਾਂਦੇ ਹਨ ਤਾਂ ਇੱਕ ਸੁੰਨਸਾਨ ਰਾਹ ਆਇਆ ਹੈ, ਜਾਂ ਕਹਿ ਦਈਏ ਇੱਕ ਬੜੀ ਵੱਡੀ ਉਜਾੜ ਆਈ ਹੈ। ਹੁਣ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਦੇ ਵਹਿਮ ਭਰਮ ਦੂਰ ਕਰਨ ਲਈ ਰਾਏ ਭੋਜ ਦੀ ਤਲਵੰਡੀ, ਜਿੱਥੇ ਸੱਚੇ ਪਾਤਸ਼ਾਹ ਦਾ ਜਨਮ ਹੋਇਆ ਸੀ, ਉਹ ਵਸਾਰ ਦਿੱਤਾ ਸੀ ਤੇ ਉਹ ਸੁਲਤਾਨਪੁਰ ਲੋਧੀ ਵਿਖੇ ਰਹਿਣ ਲੱਗੇ ਸਨ। ਪਰ ਇਸ ਤੋਂ ਬਾਅਦ ਉਹਨਾਂ ਨੇ ਉਹ ਵੀ ਤਿਆਗ ਦਿੱਤਾ ਸੀ। ਅਕਾਲ ਪੁਰਖ ਨੇ ਦੁਨੀਆ ਨੂੰ ਤਾਰਨ ਦੇ ਲਈ ਪੂਰੇ ਜਗਤ ਦੀ ਫੇਰੀ ਕੀਤੀ ਆ।
ਫਿਰ ਹੁਣ ਜਦੋਂ ਧੰਨ ਗੁਰੂ ਨਾਨਕ ਦੇਵ ਅੱਗੇ ਜਾਂਦੇ ਹਨ, ਉਹਨਾਂ ਦੇ ਸਾਹਮਣੇ ਇੱਕ ਵੱਡੀ ਉਜਾੜ ਆਉਂਦੀ ਹੈ। ਕਈ ਕੋਹਾਂ ਤੱਕ ਨਾ ਤਾਂ ਕੋਈ ਪਿੰਡ ਆਇਆ ਅਤੇ ਨਾ ਹੀ ਕੋਈ ਜਾਨਵਰ ਸੀ, ਨਾ ਹੀ ਕੋਈ ਉੱਥੇ ਵਿਅਕਤੀ ਸੀ। ਫਿਰ ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਬਾਬਾ ਜੀ, ਇਹ ਤਾਂ ਜੰਗਲ ਹੀ ਬੜਾ ਵੱਡਾ ਗਾ। ਇਸ ਬੀਆਬਾਨ ਜੰਗਲ ਨੂੰ ਦੇਖ ਕੇ ਬੜਾ ਡਰ ਆਉਂਦਾ, ਕਿਉਂਕਿ ਇੱਥੇ ਨਾ ਤਾਂ ਕੋਈ ਵਿਅਕਤੀ ਹੈ, ਨਾ ਕੋਈ ਪਸ਼ੂ ਹੈ ਅਤੇ ਨਾ ਹੀ ਕੋਈ ਪੰਛੀ ਹੈ। ਇਸ ਨੂੰ ਦੇਖ ਕੇ ਤਾਂ ਬਹੁਤ ਭੈ ਆਉਂਦਾ ਗਾ। ਇਹ ਗੱਲ ਸੁਣ ਕੇ ਫਿਰ ਧੰਨ ਗੁਰੂ ਨਾਨਕ ਦੇਵ ਜੀ ਅੱਗੋਂ ਮੁਖੋਂ ਫਰਮਾਉਂਦੇ ਹਨ ਕਿ ਭਾਈ ਮਰਦਾਨਾ ਜੀ, ਇਸ ਨੂੰ ਉਜਾੜ ਨਾ ਆਖੋ, ਇਸ ਨੂੰ ਬੀਆਬਾਨ ਨਾ ਆਖੋ। ਇੱਥੇ ਤਾਂ ਇੱਕ ਬਹੁਤ ਸੋਹਣਾ ਤੇ ਬਹੁਤ ਵੱਡਾ ਇੱਕ ਨਗਰ ਵਸਦਾ ਗਾ, ਤੁਸੀਂ ਧਿਆਨ ਦੇ ਨਾਲ ਤਾਂ ਦੇਖੋ। ਫਿਰ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਹਨ ਕਿ ਬਾਬਾ ਜੀ, ਸੱਚ ਜਾਣਿਓ, ਮੈਨੂੰ ਤਾਂ ਇੱਥੇ ਕੁਛ ਵੀ ਨਜ਼ਰ ਨਹੀਂ ਆਉਂਦਾ। ਮੈਂ ਤਾਂ ਜਿੱਧਰ ਦੇਖਦਾ ਹਾਂ, ਮੈਨੂੰ ਤਾਂ ਉਜਾੜ ਹੀ ਉਜਾੜ ਨਜ਼ਰ ਆਉਂਦਾ ਹੈ। ਫਿਰ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਭਾਈ ਜੀ, ਤੁਸੀਂ ਵੀ ਠੀਕ ਹੋ, ਤੁਸੀਂ ਵੀ ਸੱਚੇ ਹੋ। ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ, ਉਹ ਮੈਂ ਕਿਸ ਤਰ੍ਹਾਂ? ਜਾਂ ਤਾਂ ਇੱਥੇ ਨਗਰੀ ਹੋ ਸਕਦੀ ਹੈ, ਤੁਸੀਂ ਕਹਿ ਰਹੇ ਹੋ ਕਿ ਇੱਥੇ ਬਹੁਤ ਵੱਡਾ ਨਗਰ ਹੈ, ਮੈਨੂੰ ਤਾਂ ਉਜਾੜ ਹੀ ਉਜਾੜ ਨਜ਼ਰ ਆ ਰਹੀ ਹੈ। ਹੁਣ ਦੋਨਾਂ ਵਿੱਚੋਂ ਇੱਕ ਗੱਲ ਹੋ ਸਕਦੀ ਆ, ਜਾਂ ਤਾਂ ਇੱਥੇ ਕੋਈ ਨਗਰ ਵਸਦਾ ਹੋਵੇਗਾ ਜਾਂ ਫਿਰ ਇਹ ਉਜਾੜ ਹੋਵੇਗੀ। ਦੋਵੇਂ ਗੱਲਾਂ ਕਿਵੇਂ ਹੋ ਸਕਦੀਆਂ ਹਨ? ਇਹ ਦੋਵੇਂ ਗੱਲਾਂ ਤਾਂ ਕਦੇ ਵੀ ਇਕੱਠੀਆਂ ਨਹੀਂ ਹੋ ਸਕਦੀਆਂ। ਹੁਣ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਭਾਈ, ਅਸਲ ਵਿੱਚ ਗੱਲ ਇਹ ਹੈ ਕਿ ਜਦੋਂ ਆਪਾਂ ਜਿੱਥੇ ਜਾ ਕੇ ਉਸ ਅਕਾਲ ਪੁਰਖ ਦੇ ਨਾਂ ਨੂੰ ਵਿਸਾਰ ਦਿੰਦੇ ਹਾਂ, ਉੱਥੇ ਵਸਿਆ ਹੋਇਆ ਨਗਰ ਵੀ ਆਪਾਂ ਨੂੰ ਉਜਾੜ ਹੀ ਨਜ਼ਰ ਆਉਂਦਾ ਹੈ। ਅਜਿਹੀਆਂ ਥਾਵਾਂ 'ਤੇ ਜਿੱਥੇ ਨਾਮ ਦਾ ਸਿਮਰਨ ਨਹੀਂ ਕੀਤਾ ਜਾਂਦਾ, ਉੱਥੇ ਕਦੇ ਵੀ ਖੁਸ਼ੀ ਨਹੀਂ ਆਉਂਦੀ। ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਹਾਂ ਬਾਬਾ ਜੀ, ਤੁਹਾਡੀ ਗੱਲ ਬਿਲਕੁਲ ਸੱਚ ਹੈ। ਜਿੱਥੇ ਨਾਮ ਦਾ ਉਚਾਰਨ ਨਹੀਂ ਹੁੰਦਾ, ਉਹ ਵਸਦੀਆਂ ਹੋਈਆਂ ਬਸਤੀਆਂ, ਪਿੰਡ, ਗਰਾਂ ਵੀ ਉਜਾੜ ਹੀ ਹੁੰਦੇ ਹਨ। ਇਸੇ ਕਰਕੇ ਹੀ ਮੈਨੂੰ ਇਹ ਉਜਾੜ ਨਜ਼ਰ ਆਇਆ। ਤਾਂ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹਾਂ ਭਾਈ ਜੀ, ਇਹ ਗੱਲ ਬਿਲਕੁਲ ਸਹੀ ਹੈ। ਤੁਹਾਨੂੰ ਪ੍ਰਤੱਖ ਰੂਪ ਦੇ ਵਿੱਚ ਇੱਥੇ ਦਿਸਿਆ ਕਿ ਇੱਥੇ ਕੋਈ ਵੀ ਨਹੀਂ ਹੈ, ਪਰ ਇੱਥੇ ਬਸਤੀ ਹੈ। ਮਹਾਰਾਜ ਨੇ ਆਪਣੇ ਕਿਰਪਾ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਦਿਖਾਇਆ ਕਿ ਇੱਥੇ ਕਿੰਨੇ ਨਗਰ ਹਨ ਤੇ ਇੱਥੇ ਕਿੰਨੇ ਹੀ ਲੋਕ ਵਸ ਰਹੇ ਹਨ। ਇਸ ਨਗਰ ਦੇ ਵਿੱਚ ਕਿੰਨੀ ਹੀ ਆਵਾਜਾਈ ਹੈ, ਕਿੰਨੇ ਹੀ ਲੋਕ ਵਸ ਰਹੇ ਹਨ, ਪਰ ਉਹ ਉਸ ਅਕਾਲ ਪੁਰਖ ਦਾ ਸਿਮਰਨ ਨਹੀਂ ਕਰ ਰਹੇ। ਇਸੇ ਕਰਕੇ ਹੀ ਇਹ ਉਜਾੜ ਹੀ ਉਜਾੜ ਪ੍ਰਤੀਤ ਹੋਇਆ ਹੈ। ਫਿਰ ਧੰਨ ਗੁਰੂ ਨਾਨਕ ਦੇਵ ਜੀ ਨੇ ਉਸ ਨਗਰ ਦੇ ਬਾਹਰ ਇੱਕ ਆਪਣਾ ਡੇਰਾ ਲਗਾਇਆ ਤੇ ਕਿਹਾ ਕਿ ਭਾਈ, ਇਹ ਤਾਂ ਨਾਮ ਨਹੀਂ ਜਪਦੇ, ਆਪਾਂ ਇੱਥੇ ਬੈਠ ਕੇ ਨਾਮ ਜਪਾਂਗੇ। ਤੇ ਮਹਾਰਾਜ ਕਹਿੰਦੇ ਹਨ ਕਿ ਉਸ ਅਕਾਲ ਪੁਰਖ ਦੇ ਦਰਸ਼ਨ ਦੇ ਲਈ ਦੇਵਤੇ ਵੀ ਉਹਨਾਂ ਨੂੰ ਲੱਭਦੇ ਫਿਰਦੇ ਆ। ਜਿਵੇਂ ਆਪਾਂ ਦੇਖਦੇ ਹਾਂ ਕਿ ਜੋਗੀ ਭਗਵੇਂ ਕੱਪੜੇ ਪਾ ਕੇ ਨਗਰਾਂ ਦੇ ਵਿੱਚ ਮੰਗਦੇ ਫਿਰਦੇ ਹਨ, ਘਰ ਘਰ ਦੇ ਵਿੱਚ ਜਾਂਦੇ ਹਨ। ਕਿਸੇ ਘਰ ਤੋਂ ਉਹਨਾਂ ਨੂੰ ਖੈਰ ਮਿਲਦੀ ਹੈ, ਕਿਸੇ ਤੋਂ ਨਹੀਂ ਮਿਲਦੀ, ਪਰ ਉਹ ਰੱਬ ਦੀ ਰਜ਼ਾ ਵਿੱਚ ਹੀ ਰਹਿੰਦੇ ਹਨ। ਹਾਲਾਂਕਿ ਅੱਜ ਕੱਲ੍ਹ ਉਲਟ ਹੋ ਗਿਆ ਹੈ।
ਇਹਨਾਂ ਵਿੱਚ ਰੱਬੀ ਰੂਹਾਂ ਨਹੀਂ ਮਿਲਦੀਆਂ, ਪਰ ਪਹਿਲਾਂ ਵਾਲੇ ਜ਼ਮਾਨਿਆਂ ਦੇ ਵਿੱਚ ਇੱਦਾਂ ਸੀ ਕਿ ਇੱਦਾਂ ਦੇ ਲੋਕਾਂ ਵਿੱਚ ਰੱਬੀ ਰੂਹਾਂ ਹੋਇਆ ਕਰਦੀਆਂ ਸਨ, ਜੋ ਰੱਬ ਦੇ ਰੰਗ ਵਿੱਚ ਹੀ ਖੁਸ਼ ਰਿਹਾ ਕਰਦੇ ਸਨ। ਤੇ ਮਹਾਰਾਜ ਕਹਿੰਦੇ ਹਨ ਕਿ ਦੇਵਤਿਆਂ ਨੇ ਵੀ ਰੱਬ ਉਸ ਅਕਾਲ ਪੁਰਖ ਖੁਦਾ ਦੇ ਦਰਸ਼ਨ ਕਰਨ ਲਈ ਭੁੱਖ ਕੱਟੀ ਆ, ਗੇਰੂ ਰੰਗ ਦੇ ਕੱਪੜੇ ਪਾ ਕੇ, ਜੋਗੀਆਂ ਵਾਲਾ ਭਗਮਾ ਪਾ ਕੇ ਉਹਨਾਂ ਨੇ ਵੀ ਗੁਰੂ ਘਰਾਂ ਜਾਂ ਕਹਿ ਦਈਏ ਤੀਰਥ ਅਸਥਾਨਾਂ ਦੇ ਗੇੜੇ ਲਾਏ ਆ। ਤੇ ਪਰ ਉਹ ਖੁਦਾ, ਉਹ ਪਰਮਾਤਮਾ, ਉਹ ਈਸ਼ਵਰ ਕਿਸੇ ਕਿਸੇ ਨੂੰ ਹੀ ਮਿਲਦਾ ਹੈ, ਕਿਸੇ ਨੂੰ ਹੀ ਦਰਸ਼ਨ ਦਿੰਦਾ ਹੈ ਜੋ ਸੱਚੇ ਦਿਲੋਂ ਉਸ ਦਾ ਸਿਮਰਨ ਕਰਦਾ, ਕਿਉਂਕਿ ਉਸ ਅਕਾਲ ਪੁਰਖ ਦੇ ਅਨੇਕ ਹੀ ਰੂਪ ਹਨ, ਅਨੇਕ ਹੀ ਨਾਮ ਹਨ, ਅਨੇਕਾਂ ਹੀ ਉਸ ਦੇ ਗੁਣ ਹਨ। ਅਕਾਲ ਪੁਰਖ ਦੇ ਅਨੇਕ ਪ੍ਰਕਾਰ ਦੇ ਰੂਪ ਹਨ, ਰੰਗ ਹਨ ਉਸ ਸੱਚੇ ਪਾਤਸ਼ਾਹ ਦੇ। ਇਸ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਦੇਖੋ ਭਾਈ ਮਰਦਾਨਾ ਜੀ, ਮਨ ਦੀ ਸ਼ਾਂਤੀ ਦੇ ਖਾਤਰ ਵੱਡੇ ਵੱਡੇ ਰਾਜਿਆਂ ਨੇ ਆਪਣਾ ਰਾਜ ਭਾਗ ਛੱਡਿਆ। ਜਿਵੇਂ ਭਰਥਰੀ ਨਾਂ ਦਾ ਰਾਜਾ ਹੋਇਆ ਕਰਦਾ ਸੀ, ਉਸਨੇ ਆਪਣਾ ਰਾਜ ਭਾਗ ਛੱਡ ਦਿੱਤਾ ਸੀ, ਕਿਉਂਕਿ ਉਸਨੇ ਕਿਹਾ ਸੀ ਕਿ ਜੇ ਇਹ ਮੇਰੇ ਆਪਣੇ ਨਹੀਂ ਹੋ ਸਕਦੇ, ਇਹ ਮੇਰੀ ਘਰ ਵਾਲੀ ਮੇਰੀ ਨਹੀਂ ਹੋ ਸਕਦੀ, ਤਾਂ ਮੈਂ ਇਸ ਰਾਜ ਭਾਗ ਤੋਂ ਕੀ ਕਰਾਉਣਾ ਗਾ, ਤੇ ਸਾਰਾ ਕੁਝ ਛੱਡ ਛਡਾ ਕੇ ਜੰਗਲ ਵਿੱਚ ਚਲਿਆ ਗਿਆ ਸੀ। ਇਹਨਾਂ ਵਿੱਚ ਹੋਰ ਵੀ ਕਈ ਉਦਾਹਰਨਾਂ ਆਉਂਦੀਆਂ ਹਨ, ਜਿਵੇਂ ਮਹਾਤਮਾ ਬੁੱਧ ਵਰਗੇ, ਸਿਧਾਰਥ ਵਰਗੇ, ਜੋ ਰਾਜ ਭਾਗਾਂ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਤੁਰ ਗਏ। ਕਿਸ ਚੀਜ਼ ਦੀ ਖਾਤਰ? ਸਿਰਫ ਮਨ ਦੀ ਸ਼ਾਂਤੀ ਦੇ ਖਾਤਰ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।